ਫੋਨ ਆਇਆ ਸਾਨੂੰ ਕੋਈ ਹੋਰ ਨਹੀਂ ਪਤਾ ਨਹੀਂ ਕਿਹੜਾ ਟੇਕ ਸੀ ਹਾਂਜੀ ਕੀ ਦੱਸੀਆ ਜੰਦਾ ਉਹਨਾਂ ਨੇ ਕਿ ਪੜੀ ਤੇ ਪੈਰ ਪਿਸਲ ਗਿਆ ਤੇ ਡਿੱਗਿਆ ਥੱਲੇ ਦੱਬ ਉਹਨਾਂ ਨੇ ਕਿ ਮਰ ਗਿਆ ਹੋ ਗਿਆ ਵੀ ਤਾਂ ਹੋ ਗਿਆ ਕੋਈ ਕਰਾਂ ਨਹੀਂ ਕੀ ਗੱਲ ਬੰਦਰ ਦਸੇ ਤੇ ਬੇਟੇ ਦੀ ਗੱਲ ਤੋਂ ਵੀਆ ਕੋਦੀ-ਸੋਦੀ ਤੁਹਾਡੇ ਕੀ ਲੱਗਦਾ ਮੇਰਾ ਬੇਟਾ ਹੀ ਤੇ ਕੀ ਹੁੰਦਾ ਜਾਂ ਕਿਸ ਤਰ੍ਹਾਂ ਪਤਾ ਲੱਗਦਾ ਸੂਚਨਾ ਕਿਸ ਤਰ੍ਹਾਂ ਮਿਲਦੀ ਸਾਨੂੰ ਤਾਂ ਫੋਨ ਹੀ ਆਇਆ ਸਾਨੂੰ ਕੋਈ ਹੋਰ ਨਹੀਂ ਪਤਾ ਨਹੀਂ ਜਿਹੜੇ ਤੇ ਵਿੱਚ ਹਾਂਜੀ ਕੀ ਦੱਸੀਆ ਜਾਂਦਾ ਉਹਨਾਂ ਨੂੰ ਉਹਨਾਂ ਨੇ ਕਿਹਾ ਪੜੀ ਤੇ ਪੈਰ ਪਿਸਲ ਗਿਆ ਤੇ ਡਿੱਗ ਗਿਆ ਥੱਲੇ ਦੱਬ ਉਹਨਾਂ ਨੇ ਕਿਹਾ ਮਰ ਗਿਆ ਹੋ ਗਿਆ ਪੀਦੋਂ ਗਿਆ ਕੋਈ ਕਰਵਾ ਨਹੀਂ ਕਿੰਨਾ ਚਿਰ ਹੋਇਆ ਸੀ ਭਰਤੀ ਹੋਇਆ ਨੂੰ 6 ਸਾਲ 6 ਮਹੀਨੇ ਸਮਾਂ ਚੱਲਣ ਦੇ 5 ਸਾਲ ਹੋ ਗਏ ਤੇ ਕਿੰਨੀ ਉਮਰ ਕਿੰਨੀ ਸੀ 24 ਸਾਲ ਦੇ ਵਿਆਹਿਆ ਸੀ ਜੇ ਨਹੀਂ ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ ਕੋਈ ਗੈਰ ਰابطਾ ਹੋਇਆ ਜਿਹੜਾ ਉਹਦੀ ਜੁੰਟ ਦੇ ਨਾਲ ਹਾਂਜੀ ਹਾਂਜੀ ਹੋਇਆ ਹੁਣ ਠੀਕ ਹੈ ਕੰਦੇ ਵਰਾਤ ਨੂੰ 9-10 ਵਜੇ ਨਾਲ ਆਏਗਾ ਘੱਟ ਤੱਕ ਮ੍ਰਿਤਕ ਦੇ ਪਛਾਣ ਦੀ ਕਰ ਲਈ ਅਸੀਂ ਤੇ ਮਤਲਬ ਉਹ ਇੱਕ ਰਾਤ ਕਹਿੰਦੇ ਇਹਦਾ 10 ਵਜੇ ਆਏਗਾ ਤਾਂ ਫਿਰ ਕਹਿੰਦੇ ਜੇ ਤੁਸੀਂ ਕਹੋ ਸਵੇਰੇ ਮਤਲਬ ਲਿਆਵਾਂਗੇ लास्ट ਵਾਰ ਕੀ ਮੰਗ ਕਰੋਗੇ ਸਰਕਾਰ ਤੋਂ ਤਾਂ ਹੀ ਮੰਗ ਕੀ ਕਰੀਏ ਦੱਸੋਾਨੂੰ ਵੀ ਪਤਾ ਨਹੀਂ ਜਿੰਨਾਂ ਸਾਡੇ ਤੁਹਾਡੇ ਨਗਰ ਦੇ ਵਿੱਚ ਬੜੀ ਮੰਦ ਭਾਗੀ ਘਟਨਾ ਵਾਪਰੀ ਆ 24 ਸਾਲਾਂ ਦਾ ਨੌਜਵਾਨ ਦੇਸ਼ ਦੀ ਰਾਖੀ ਕਰਦਿਆ ਕਦਾਂ چلا ਗਿਆ ਕੀ ਕਰਾਂ ਦੇਖੋ ਕੋਈ ਲਫ਼ਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ ਬਹੁਤ ਇਸ ਪਰਿਵਾਰ ਨਾਲ ਅਨਹੋਣੀ ਹੋਈ ਹੈ ਬਹੁਤ ਵਧੀਆ ਲੜਕਾ ਸੀਗਾ ਤਕਰੀਬਨ 6 ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ ਅਚਨ ਚੇਤ ਕੱਲ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ ਤੇ ਚੱਲ ਰਿਹਾ ਸੀਗੇ ਹੋਰ ਵੀ ਸਾਥੀ ਸੀਗੇ ਨਾਲ ਤੇ ਉਹਦਾ ਪੈਰ ਫਿਸਲਣ ਕਰ ਉਹ ਡੂੰਗੀ ਖਾਈ 'ਚ ਮਤਲਬ ਗੱਲ ਕਰਕੇ ਡਿੱਗ ਗਿਆ ਜਿਸ ਕਾਰਨ ਉਹਦੀ ਜਿਹੜੀ ਡੈਥ ਹੋ ਗਈ ਹੈ ਉਹਨੂੰ رابطہ ਹੋਇਆ ਤੁਹਾਡੇ ਕੋਲ ਹਾਂ رابطہ तकरीबन ਸਾਰੇ ਮੁੰਡੇ ਇਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਹੈ ਉਹਨਾਂ ਨਾਲ ਗੱਲਬਾਤ ਹੋ ਰਹੀ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜੀ ਡੈੱਡ ਬੋਡੀ ਹੈ ਅੱਜ ਸ਼ਾਮ ਨੂੰ ਤੁਹਾਡੇ ਕੋਲ ਲਿਆਵਾਂਗੇ ਪਰ ਪਰਿਵਾਰ ਨੇ ਇਹ ਕਿਹਾ ਵੀ ਮਤਲਬ ਰਾਤ ਨਾ ਲਿਓ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ ਹੋਣਾ ਤੇ ਤੁਸੀਂ ਕੱਲ ਜਿਹੜੀ ਸਵੇਰੇ ਮਤਲਬ ਗੱਲ ਕਿ ਨਾਲ ਸਾਨੂੰ ਜਿਹੜੀ ਡੈੱਡ ਬੋਡੀ ਜਿਹੜੀ ਉਹ ਤੁਹਾਪਿਆਂ ਨੂੰ ਦਿੱਤੀ ਜਾਵੇ ਪਰਿਵਾਰ ਦੇ ਵਿੱਚ ਕੌਣ ਕੌਣ ਆਇਆ ਨੇ ਇਹਦੇ ਵਿੱਚ ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਸਰਦਾਰ ਨਿਰਿੰਦਰ ਸਿੰਘ ਜੀ ਇਹਨਾਂ ਦਾ ਇੱਕ ਛੋਟਾ ਬੇਟਾ ਹੈ ਆਪਣਾ ਹਰਪ੍ਰੀਤ ਸਿੰਘ ਜੀ ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਦੀ ਜਿਹੜੀ ਹੈ ਉਹ ਮਤਲਬ ਗੱਲ ਕਿ ਨਾਲ ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ ਉਹ ਦੋ ਲੜਕੇ ਇਹਨਾਂ ਦੇ ਆਰਮੀ ਚ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਉਹਨਾਂ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ ਉਹ ਵੀ ਆਰਮੀ ਚੋਂ ਆਏ ਆ ਉਹ लास्ट ਵਾਰ ਕੀ ਬੇਨਤੀ ਕਰੋਗੇ ਸਰਕਾਰ ਨੂੰ ਦੇਖੋ ਮੈਂ ਸਰਕਾਰ ਕੋਲੋਂ ਬੇਨਤੀ ਇਹੀ ਕਰੂੰਗਾ ਇਸ ਪਰਿਵਾਰ ਦੀ ਜੋ ਵੀ مالی ਮਦਦ ਹੈ ਉਹ ਕੀਤੀ ਜਾਵੇ ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਕਿ ਉਹਨੂੰ ਮਤਲਬ ਗੱਲ ਕਿ ਨਾ ਮੌਕਾ ਦਿੱਤਾ ਜਾਵੇ ਕਿ ਉਹ ਸਾਡੇ ਮਤਲਬ ਬੇਟੇ ਦੀ ਜਗ੍ਹਾ ਇਹ ਆਪਣੀ ਜਿਹੜੀ ਮਤਲਬ ਗੱਲ ਕਿ ਉੱਤੇ ਡਿਊਟੀ ਜਿਹੜੀ ਹੈ ਨਾ ਉਹ ਕਰੇ ਇਹ ਮੇਰੀ ਰਿਕਵੈਸਟ ਹੈ ਆਰਮੀਨ ਨੂੰ ਵੀ ਤੇ ਆਪਣੀ ਪੰਜਾਬ ਸਰਕਾਰ ਨੂੰ ਤੁਹਾਨੂੰ